ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਬਾਈ ਇਹ ਝੋਟੀਆਂ ਬਹੁਤ ਸੋਹਣੀਆਂ ਲੈ ਕੇ ਆਇਆ। ਇੱਕ ਨੀਲੀ ਦੀ ਝੋਟੀ ਤਾਜੀ ਸੂਈ ਆ ਤੇ ਦੋ ਝੋਟੀਆਂ ਹਰਿਆਣੇ ਦੀਆਂ ਬਹੁਤ ਸੋਹਣੀਆਂ ਟੌਪ ਕਲਾਸ। ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੀ?
ਸਭ ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ, ਠੀਕ ਠਾਕ ਬਾਬਾ ਜੀ?
ਮੇਰਾ ਮੇਰਾ ਕਿਰਪਾ ਜੀ।
ਹੋਰ ਮਾਣਾ ਬਾਈ?
ਸਭ ਵਧੀਆ, ਨਜ਼ਾਰੇ ਜੀ, ਬਾਬੇ ਦੀਪ ਸਿੰਘ ਦੀ ਕਿਰਪਾ।
ਤੇ ਢਿੰਗ ਬਾਈ ਕਿੱਥੇ ਗਿਆ?
ਅੱਜ ਨਾ ਵੀਰ ਵਿਆਹ ਜੇ, ਥੋੜੀ ਕਣਕ ਕਣਕ ਵਧੀਆ ਵੱਢਣ ਡਿਆ।
ਕਣਕ ਵਢਾਉਣੀ ਸੀ ਢਿੰਗ ਬਾਈ ਨੇ।
ਹਾਂਜੀ ਹਾਂਜੀ, ਕਣਕ ਵਧੀਆ ਵੱਢ ਮੋਟਰ ਤੇ ਵਿਆਹ ਜੇ।
ਚਲੋ ਠੀਕ, ਜਿਹੜਾ ਕੰਮ ਵੀ ਜ਼ਰੂਰੀ ਹੈ। ਹਾਂ ਠੀਕ ਹੈ, ਮੋਟਰ ਤੇ। ਹੋਰ ਵਧੀਆ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਸਭ ਵਧੀਆ। ਜਿੰਨੇ Mana dairy farm ਤੇ ਭੈਣ ਭਰਾ ਜੁੜੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿੰਨਾ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਬਖਸ਼ਿਆ ਤੇ ਚੈਨਲ ਨੂੰ ਵਧਾਉਂਦੇ ਆ ਤੇ ਵੀਡੀਓ ਵਧੀਆ ਤੋਂ ਵਧੀਆ ਡਏ ਆ ਪਾਉਣ।
ਹਾਂਜੀ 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 ਹਾਂਜੀ। ਠੀਕ ਠੀਕ ਹੈ ਬਾਈ ਜੀ, ਇੱਦਾਂ ਹੀ ਬਸ।
ਤੇ ਇੰਨੀ ਵਾਹਿਗੁਰੂ ਦੀ ਕਿਰਪਾ ਵੀਰ ਜੀ, ਡੰਗਰ ਨਹੀਂ ਆਏ ਤੱਕ ਦੋਹਰੇ ਪਾਉਣ ਦੀ ਲੋੜ ਪਈ।
ਹਾਂਜੀ ਠੀਕ ਹੈ, ਮਹਾਰਾਜ ਕਿਰਪਾ ਬਣਾਈ ਰੱਖੇ।
ਡੰਗਰ ਲਿਆਈਦਾ ਸਾਫ ਆ ਭਾਣਾ ਤੇ ਪਿਛਲੇ ਵਧੀਆ ਪਈ ਤੇ ਮਾਲ ਵੇਚਿਆ ਤੇ ਡੰਗਰ ਹੁਣ ਦੋ ਕੁ ਚੰਗੀਆਂ ਤਿੰਨ ਤੇ ਬੈਠੇ ਹਾਂ ਤੇ ਮੈਂ ਕਿਹਾ ਚਲੋ ਪਾ ਦਈਏ।
ਸਹੀ ਗੱਲ ਜੀ। ਹਾਂਜੀ ਠੀਕ ਠੀਕ ਜੀ। ਹਾਂ ਠੀਕ ਠੀਕ
ਹਾਂਜੀ, ਘਰ ਦਾ ਹੀ ਕੰਮ ਆ ਤੇ ਫਿਰ ਤੁਹਾਨੂੰ ਪਤਾ ਜਦੋਂ ਆਪਣਾ ਧੰਦਾ ਤੇ ਕਰਨਾ ਇਹੋ ਹੀ ਕਰਨਾ ਫਿਰ।
ਕੰਮ ਜ਼ਰੂਰੀ। ਹਾਂਜੀ ਹਾਂਜੀ ਠੀਕ ਜੀ। ਹੋਰ ਬਾਬਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਡੰਗਰ ਬਾਹਰੋਂ ਨਾ ਵੀਰ ਜੀ ਚੰਗਾ ਮਿਲ ਨਹੀਂ ਤਾਂ ਗਰਮੀ ਆ ਗਈ ਹੈ, ਲੋਕ ਨਾ ਬਾਹਰ ਤੇ ਰੁੱਝ ਗਏ, ਘਰ ਮਿਲਦੇ ਨਹੀਂ ਗੇ ਤੇ ਫਿਰ ਉਸ ਹਿਸਾਬ ਨਾਲ ਡੰਗਰ ਦੋ ਤਿੰਨ ਲਿਆਈ ਦੇ ਤੇ ਵਿਕ ਜਾਂਦੇ।
ਸਹੀ ਗੱਲ ਜੀ। ਹਾਂਜੀ ਸਹੀ ਗੱਲ, ਵਾਢੀ ਦਾ ਟਾਈਮ ਆ ਗਿਆ ਤੇ।
ਉਹ ਤਿੰਨ ਲਈਆਂ ਤੇ ਤਿੰਨ ਕੁ ਪਿੱਛੇ ਫੇਰ ਲਈਆਂ, ਇੱਦਾਂ ਤਿੰਨ ਤਿੰਨ ਕਰਕੇ ਚਾਰ ਤਿੰਨ ਚਾਰ ਤਿੰਨ ਲਈ ਆਈ ਦੀਆਂ।
ਹਾਂਜੀ ਠੀਕ ਹੈ, ਹੌਲਾ ਹੌਲਾ ਕੰਮ ਚਲਾਈ ਜਾਓ ਤੇ ਵਧੀਆ।
ਹਾਂਜੀ ਹਾਂਜੀ, ਵਧੀਆ।
ਸਾਫ ਸੁਥਰਾ
ਤੇ
ਹਾਂ
ਕੰਮ ਕਰੋ, ਅਗਲੇ ਨੂੰ ਚੰਗਾ ਲੱਗੇ ਕਿਹੜਾ।
ਝੋਟੀਆਂ ਬਾਕੀ ਬਹੁਤ ਜ਼ਿਆਦਾ ਚੰਗੀਆਂ ਸੀ।
ਹਾਂਜੀ ਸਹੀ ਗੱਲ, ਸਾਫ ਸੁਥਰਾ ਵਧੀਆ ਕੰਮ ਕਰੋ।
ਆਹੋ, ਕਿਉਂ ਦੁਕਾਨਦਾਰੀ ਬਣਦੀ ਵੀਰ ਜੀ ਬੜੀ ਔਖੀ, ਗਾਹਕ ਜੋੜਨਾ ਬਹੁਤ ਔਖਾ ਵਾ
ਹਾਂਜੀ,
ਬੜਾ ਬੜਾ ਜੀ।
ਤੇ ਵਿਗੜੇ ਇੱਕ ਮਿੰਟ ਹੀ ਜਾਂਦਾ ਵਾ।
ਸਹੀ ਗੱਲ ਜੀ।
ਹਾਂ, ਜੇ ਗਾਹਕ ਜੁੜੂਗਾ ਤੇ ਅਸੀਂ ਵੀ ਨਾਲ ਮਾਲ ਲਈ ਜਾਵਾਂਗੇ, ਦੇਈ ਜਾਵਾਂਗੇ।
ਹਾਂ ਸਹੀ ਗੱਲ ਜੀ, ਬਿਲਕੁਲ ਸਹੀ ਗੱਲ
ਹਾਂਜੀ।
ਬਾਕੀ ਸਾਫ ਝੋਟੀਆਂ ਵੀਰ ਜੀ, ਵੱਡੀਆਂ ਕੁਆਲਿਟੀ ਵਾਲੀਆਂ।
ਜੀ। ਠੀਕ ਆ ਬਾਈ ਜੀ। ਹਾਂਜੀ
ਮਗਰ ਕੱਟੀ ਆ ਤੇ 10 ਦਿਨਾਂ ਦੀ ਆ।
ਮਗਰ ਕੱਟੀ ਆ ਤੇ ਸਿੰਗੀ ਸੁੰਗੀ ਵੇਖੋ ਲੱਗੀ ਝੋਟੀ ਨੂੰ। ਤੇ ਝੋਟੀ ਬਾਈ ਜੀ ਪਹਿਲਣ ਪਹਿਲਣ ਝੋਟੀ ਹੈ ਬਾਈ ਕੋਲ, ਬਹੁਤ ਸਾਫ ਸੁਥਰੀ ਤੇ ਥਣਾਂ ਦੀ ਕੁਆਲਿਟੀ, ਲੇਵੇ ਦੀ ਚੋਗੀ।
ਪਹਿਲਣ ਝੋਟੀ ਆ, ਪਹਿਲਣ ਝੋਟੀ, ਮੂੰਹੋਂ ਚੌਗੀ ਚੌਗੀ, 13 ਕਿਲੋ ਹੁਣ ਦੁੱਧ ਆ।
13 ਕਿਲੋ ਦੁੱਧ ਆ ਤੇ ਚਾਰ ਦੰਦ ਆ ਝੋਟੀ। ਤੇ ਲੇਵਾ ਲੁਵਾ ਕਰੋ ਚੈੱਕ। ਬਹੁਤ ਸੋਹਣੀ ਝੋਟੀ ਆ, ਲੰਮੀ ਜਵਾਨ ਪੂਰੀ
ਵੱਡੀ ਝੋਟੀ ਆ ਵੀਰ, ਕੋਠੇ ਦਾ ਕੋਠਾ
ਵੱਡੀ ਝੋਟੀ ਆ, ਪੂਰੀ ਤਗੜੀ ਕਬੂਤਰੀ ਆ, ਪੂਰੀ ਕਬੂਤਰੀ।
ਇਹ ਜੀ ਆਪਣੀਆਂ ਦੋਂਦੀਆਂ ਚੌਕੀਆਂ ਪਲਦੀਆਂ ਨਹੀਂ ਏਡੀਆਂ।
ਆ ਠੰਡੀ
ਠੀਕ ਸਹੀ ਗੱਲ ਜੀ।
ਠੰਡੀ, ਭਾਵੇਂ ਮੂੰਹ 'ਚ ਹੱਥ ਹੋ ਤੇ ਜਿੱਦਾਂ ਮਰਜ਼ੀ ਲੂਣ ਮਸਾਲਾ ਦੋ, ਗੱਲ ਹੀ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲੈ ਬਾਈ ਕਬੂਤਰੀ ਬਹੁਤ ਸੋਹਣੀ ਆ, ਚੋਗੀ ਆ, ਚਾਰ ਦੰਦ, ਬਹੁਤ ਸਾਫ, ਨਖਰਾ ਨੁਖਰਾ ਪੂਰਾ ਕਰਦੀ ਹੈ।
ਗਾਠਾ ਚਬੂਠਾ ਬੜਾ
ਪਾਣੀ ਪੀਣਾ ਜ਼ਿਆਦਾ। ਚਲੋ ਚਲੋ। ਹਾਂਜੀ ਚਲੋ
ਵੱਡੀ ਕੱਟੀ ਪੂਰੀ ਵੀਰ ਜੀ,
ਠੀਕ ਜੀ।
ਮਗਰ ਵੀ ਕੱਟੀ ਆ।
ਮਗਰ ਹੀ ਕੱਟੀ ਏ ਤੇ ਬਹੁਤ ਸਾਫ ਝੋਟੀ ਆ।
ਇਹ ਦੋ ਝੋਟੀਆਂ ਹਿਸਾਬ ਨਾਲ ਵੀਰ
ਚੱਡੇ ਦੀ ਲੇਵੇ ਦੀ ਕਰੋ ਕੁਆਲਿਟੀ ਚੈੱਕ ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ ਤੇ ਕੱਦ ਕਾਠ ਝੋਟੀ ਦਾ ਪੂਰਾ ਜਵਾਨ ਆ
12 ਕਿਲੋ ਆ ਕੰਡੇ ਵਾਲਾ ਦੁੱਧ ਹੋਊਗਾ ਇਹਦੇ ਕੋਲ ਹੈ, 13 12 ਕਿਲੋ।
ਪੂਰਾ ਬਈ ਕੰਡੇ ਵਾਲਾ 12 ਕਿਲੋ ਵੀ 13 12 ਕਿਲੋ ਪੱਕਾ।
ਥਾਣ ਵੇਖੋ ਕੀ, ਥਾਣ ਵੇਖੋ ਕੀ ਲੱਗਾ ਕੱਟੀ ਨੂੰ।
ਠੀਕ ਜੇ ਬਾਈ ਜੀ, ਬਹੁਤ ਸਾਫ ਕੱਟੀ ਆ, ਚੋਗੀ ਆ, ਪਹਿਲਣ ਪਹਿਲਣ ਝੋਟੀ ਆ, ਪਹਿਲਣ ਝੋਟੀ ਪੂਰੀ ਜਵਾਨ ਆ।
ਬਾਕੀ ਆਣਾ ਗਾੜੀ ਜਿਹੜੀ ਕੱਟੀ ਆ ਨਾ, ਕੱਟੀ ਦੀ ਅੱਖ ਵੇਖੋ, ਪਿਓਰ ਚਿੱਟੀਆਂ ਅੱਖਾਂ ਦੀ ਕੱਟੀ ਆ, ਟੀਕੇ ਦੀ ਕੱਟੀ ਪਿਓਰ।
ਹਾਂਜੀ ਠੀਕ ਜੇ ਕੱਟੀ। ਠੀਕ ਜੀ ਠੀਕ ਜੀ।
ਮਗਰ
ਤੇ ਕੀ ਪ੍ਰਾਈਜ਼ ਇਹਦਾ?
ਪ੍ਰਾਈਜ਼ ਇਹਦਾ ਵੀਰ ਜੀ ਬਿਲਕੁਲ ਜਾਇਜ਼।
ਹਾਂਜੀ,
ਝੋਟੀ ਹੈਗੀ ਆ ਹੁਣ ਸਮੇਂ ਦੇ ਹਿਸਾਬ ਨਾਲ 1.25 ਲੱਖ ਦੀ।
ਸਹੀ ਗੱਲ ਹੈਗੀ ਬਾਈ ਜੀ, ਪੂਰੀ ਜਵਾਨ ਜਵੂਨ ਝੋਟੀ ਆ।
ਸਵਾ ਦੀ ਫੂਕ ਮਾਰਿਆ ਉੜਦੀ ਪੋਲੇ ਹੱਥੀ, ਪਰ 10,000 ਵਿੱਚ ਛੱਡ ਦਾਂਗੇ, 1.15 ਦੀ ਹਾਂ ਨਾ, 1.15 ਦੀ ਹਾਂ ਨਾ ਦੇ ਝੋਟੀ ਇਹਦੀ ਗੱਲ ਹੋ ਜੂ 5000, 1.10 ਦੀ ਹਾਂ ਨਾ ਹੀ ਦੇਣੀ ਆ ਜਿਹੜੀ ਗੱਲ।
ਇਹ ਗੱਲ ਸਹੀ ਜੇ। 1.15 ਦੀ ਹਾਂ ਨਾ। ਠੀਕ ਜੇ। ਤੇ ਜੇ ਕੋਈ ਥੋੜਾ ਬੜਾ ਮਾਣ 1.10 ਦੀ। ਠੀਕ ਹੈ ਬਾਬਾ ਜੀ।
ਆਪਾਂ ਇੱਕ ਗੱਲ ਹੈਗੀ ਜੇ, ਕਿੰਨੀ ਇਹਦੀ ਉਚਾਈ ਹੈ ਤੇ ਉਨੀ ਲੰਬਾਈ ਆ।
ਹਾਂਜੀ, ਉਨੀ ਚਾਹੀਦੀ ਉਨੀ ਲੰਬਾਈ ਵਾਕਈ ਸਹੀ ਗੱਲ ਜੇ।
ਵੇਲ ਦਾ ਡੱਬਾ
ਹਾਂ,
ਵੇਖੋ,
ਇਹ 1.10 ਦੀ ਝੋਟੀ, ਬਸ ਝੋਟੀ ਜਿਹਨੂੰ ਕਹਿੰਦੇ। ਪੈਸੇ ਜੇ ਕਿਸੇ ਖਰਚਣੀ ਨਾ ਦੱਸੀ ਤੇ ਫਿਰ ਡੰਗਰ ਘਰ ਜਾਣਾ ਕਿਸੇ ਦੇ, ਜਾਨਵਰ ਜਾਣਾ, ਕਾਲੀ ਘੋੜੀ ਨੁਕਰੀ ਜਾਣੀ ਕਿਸੇ ਦੇ ਘਰ।
ਠੀਕ, ਹਾਂ ਸਹੀ ਗੱਲ। ਵੇਖੋ ਕਿੱਡੀ ਸੋਹਣੀ ਝੋਟੀ, ਸਾਫ ਪੂਰੀ ਪੂਰੀ ਕਾਲੀ ਝੋਟੀ ਆ। ਤੇ ਸਿੰਗ ਸੁੰਗ ਕਰ ਲਓ ਚੈੱਕ ਫੇਰ ਇੱਕ ਵਾਰ। ਪੂਰੀ ਠੰਡੀ ਝੋਟੀ ਆ, ਬਹੁਤ ਸਾਫ।
ਸਾਰੇ ਬੰਨੇ
ਚਵਾਈ ਕਰਕੇ ਪਾਸ ਕਰਕੇ ਮੇਰੇ ਭਰਾ ਤਸੱਲੀ ਕਰਕੇ ਖੜੋ। ਕਿਉਂ ਬਾਈ ਜੀ?
ਬਿਲਕੁਲ ਬਿਲਕੁਲ।
ਤੇ ਜਵਾਨ ਜਵੂਨ ਝੋਟੀ ਵੇਖ ਲਓ, ਫੇਰ ਕੈਮਰਾ ਘੁਮਾ ਦਿੰਦੇ ਪੂਰਾ ਉਤੋਂ ਤੱਕ।
ਇਹ ਤਿੰਨ ਵੀਰ ਜੀ ਮੰਗਾਈਆਂ ਸੀ ਤੇ ਇੱਕ ਪਿੰਡ ਦੇ ਬੰਦੇ ਮੇਰੇ ਚਾਚੇ ਉਹਨਾਂ ਝੋਟੀ ਲੈ ਲਈ ਸਾਡੇ ਨੂੰ।
ਤੇ ਕੱਦ ਕਾਠ ਪੂਰਾ। ਅੱਛਾ, ਪਿੰਡ ਲਈ।
ਚਾਚਾ ਸਵੇਰੇ ਪਿੰਡ ਤੋਂ ਉਹਨੇ ਫੜ ਕੇ ਲੈ ਗਿਆ ਇੱਕ ਦੁੱਧ ਹੈ ਨਹੀਂ ਸੀ ਤੇ ਆਹ ਝੋਟੀ ਹੈਗੀ ਆ, ਇੱਕ ਹੁਣ ਦੁੱਧ ਹੋਊਗਾ 14 ਕਿਲੋ, 13 ਦੀ ਗਰੰਟੀ ਹੋਊਗੀ, ਮਗਰ ਕੱਟੀ।
ਠੀਕ ਜੀ। ਹਾਂ ਹਾਂ, ਹਾਂਜੀ। ਤੇ ਸੂਈ ਹੈ ਵੀ ਮਗਰ ਕੱਟੀ ਇਹਦੇ ਵੀ। ਠੀਕ ਹੈ ਬਾਈ ਜੀ, ਤੋਰੋ।
ਆਹ ਸਿੰਗ ਵੇਖੋ ਕੀ ਲੱਗਾ ਤੇ ਜੁਗਾੜ ਵੇਖੋ ਕੀ ਲੱਗਾ,
ਤੇ ਚੱਡੇ ਦੀ ਕਰੋ ਕੁਆਲਿਟੀ ਚੈੱਕ। ਤੋਰੋ ਤੋਰੋ, ਲੰਮੀ ਤੋਰੋ।
ਫਿਰ ਠੰਡੀਆਂ ਬਰਫ ਵਰਗੀਆਂ।
ਠੀਕ ਜੀ, ਬਹੁਤ ਸਾਫ ਝੋਟੀ ਹੈ ਵੀ। ਕਿੰਨਾ ਸੂਆ ਬਾਈ ਜੀ?
ਇਹ ਦੂਜਾ
ਦੂਜਾ ਸੂਆ ਝੋਟੀ ਆ ਗਈ ਆ, ਪੂਰੀ ਵਧੀਆ ਨੁਕਰੀ, ਧਿਆਨ ਨਾਲ ਪੂਰੀ।
ਇਹ ਝੋਟੀ ਵੀਰ ਜੀ, ਝੋਟੀ ਨਾ ਬਿਲਕੁਲ ਪਹਾੜਾਂ ਦੇਣੀ ਪਹਾੜਾਂ, ਰੇਟ ਜਾਇਜ਼ ਆ।
ਹਾਂਜੀ
ਝੋਟੀ 1.25 ਲੱਖ ਦੀ ਆ, ਪਿੱਛੋਂ ਲੈਣ ਵਾਲੀ ਮੰਡੀ ਚੋਂ ਫੁੱਲਦੀ ਸਵਾ ਦੀ, ਜਿਹੜੀ ਉਹ 1.10 ਦੀ ਝੋਟੀ ਦਿੱਤੀ ਆ।
ਹਾਂਜੀ, ਸਹੀ ਗੱਲ ਜੀ, ਸਹੀ ਗੱਲ।
ਇਹ ਲੱਗਦਾ ਰੁਪਈਆਂ ਦਾ ਵਪਾਰ ਆ, ਬਿਲਕੁਲ ਜਾਇਜ਼ ਮੁੱਲ ਝੋਟੀ ਦਾ ਜੋ ਮਰਜ਼ੀ ਕਰੀਏ, ਪੂਰੇ ਲੱਖ ਦੀ, ਪੂਰੇ ਲੱਖ।
ਹਾਂਜੀ, ਲੱਖ ਦੀ। ਤੇ ਕੀ ਮਾਣ ਬਾਬਾ ਜੀ
ਇੰਨੀ ਕਰਦੀ ਥੋੜ੍ਹੇ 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 ਦੇ
ਛੋੜ ਕਰ ਦੋ, 5 ਲਾ ਦੋ ਪੱਕਾ।
ਦੱਸੋ?
ਤਾਂ ਖਾਂ ਦੀ 5000 ਹੀ ਲਾ ਦੇਣਾ ਜੇ, ਪੰਜ ਹੀ ਉਹਦੀ ਪੰਜ ਹੀ।
5। ਚਲੋ ਠੀਕ ਹੈ, 5 ਹੀ ਉਹਦਾ, 5 ਦਾ 95,000 ਦੀ ਬਾਈ ਕਹਿੰਦਾ ਝੋਟੀ ਦੇ ਦੇਣੀ ਆ।
95,000 ਕੱਟੀ ਆ। ਦੂਜਾ ਸੂਆ ਦੁੱਧ 14 ਕਿਲੋ, 13 ਦੀ ਗਰੰਟੀ।
ਤੇ ਕਿੰਨਾ ਦੁੱਧ ਬਾਈ ਜੀ? 14 ਕਿਲੋ ਦੁੱਧ, ਮਗਰ ਕੱਟੀ, ਦੂਜਾ ਸੂਆ ਤੇ 95,000 ਦੀ ਬਾਈ ਜੋ ਲੱਖ ਮੋਲ ਸੀ, 95,000 ਦੇ ਦਾਂਗਾ, 5000 ਮਾਣ ਪੂਰਾ। ਪੂਰੀ ਕੁੰਡੀ ਚੂਰ ਝੋਟੀ ਆ, ਵਧੀਆ ਕੁਆਲਿਟੀ ਵਧੀਆ, ਪੂਰੀ ਤਗੜੀ ਝੋਟੀ, ਸਾਫ ਸੁਥਰੀ ਜਿਹਨੂੰ ਕਹਿੰਦੇ। ਚੱਡਾ ਚੁੱਡਾ ਕਰੋ ਚੈੱਕ, ਅੱਖਾਂ ਵਾਲਾ ਚੱਡਾ ਆ।
ਇਹ ਥੋੜ ਤਾਂ ਕੋਸ਼ਿਸ਼ ਕੀਤੀ ਵੀ ਦੂਰ ਮਈਆਂ ਜਾਂਦੀਆਂ ਨਹੀਂ ਤੁਸੀਂ ਤਾਂ।
ਹਾਂਜੀ, ਸਹੀ ਗੱਲ ਬਾਈ, ਸਹੀ ਗੱਲ। ਜਿਹਦੇ ਕੋਲ ਕਿਰਾਇਆ ਬੜਾ ਪੈ ਜਾਂਦਾ। ਪੂਰੀ ਸਾਫ ਝੋਟੀ ਹੈ, ਮੇਰੇ ਭਰਾ ਤਸੱਲੀ ਕਰਕੇ ਤੇ ਪਾਸੇ ਖੜੋ।
ਹਾਂ ਕਰਾਈ
ਬਹੁਤ ਸਾਫ ਝੋਟੀ ਆ, ਵਧੀਆ।
ਮੈਂ ਕਿਹਾ ਵੀਰ ਜੀ ਆਹ ਕੁਆਲਿਟੀ ਵਾਲੀ
ਤੇ ਚੱਡਾ ਚੁੱਡਾ ਕਰ ਲਓ ਲੇਵਾ ਚੈੱਕ ਕਰਾਂ ਫਿਰ। ਦੇਖੋ,
ਗੇਟ ਗੇਟ ਦਾ ਥਣ ਲੱਗਾ ਕੱਟੀ ਦਾ, ਚਵਾਈ ਕਰਾ ਕੇ ਲੈ ਜਾ।
ਪੂਰੀ ਸਾਫ ਝੋਟੀ ਆ, ਵੱਡੀ ਝੋਟੀ ਆ, ਬਹੁਤ ਤਗੜੀ।
ਦੂਜਾ ਸੂਆ, ਇਹ ਨਾ ਕੋਈ ਇਹੋ ਛੋਟੀ ਆ, ਪੂਰੀ ਵੱਡੀ ਝੋਟੀ, ਕੱਟੀ ਮਗਰ ਪੂਰਾ 10 10 ਦਿਨਾਂ ਦਾ, 12 12 ਦਿਨਾਂ ਦੀਆਂ ਹੋਣਗੀਆਂ, ਜਿਹੜੇ ਮਹੀਨੇ ਮਹੀਨੇ ਦੇ ਹੋਣਗੇ, ਤਾਂ ਬੱਚੇ ਗਾੜੀ ਬੱਧੇ ਆ।
ਸਹੀ ਗੱਲ ਜੀ। ਮਗਰ ਕੱਟੀ ਜਾ ਜੇ ਬੱਚਾ। ਹਾਂ ਠੀਕ, ਸਹੀ ਗੱਲ ਜੀ।
ਵੇਖ ਕੇ ਖੜੇ ਕੋਈ ਚੈੱਕ ਕਰਕੇ।
ਠੀਕ ਜੀ। ਆਹ ਝੋਟੀ 95,000 ਦੀ ਹਾਂ ਨਾ।
ਗਾੜੀ ਆ ਗਈ ਨੀਲੀ ਰਾਵੀ ਦੀ।
ਆ ਗਈ ਨੀਲੀ ਤਾਜੀ ਸੂਈ, ਜੇਰ ਪਾਤੀ ਬਾਈ ਜੀ।
ਹਾਂ, ਅਜੇ ਜੇਰ ਪਾਉਣੀ ਹੈ।
ਜੇਰ ਪਾਤੀ ਬਾਈ ਜੀ? ਜੇਰ ਪਾਉਣੀ ਹੈ ਜੀ।
ਜੇਰ ਪਾਉਣੀ ਹੈ, ਸੂਈ ਅਜੇ ਹੋਇਆ ਅੱਧਾ ਘੰਟਾ।
ਠੀਕ ਹੈ, ਅੱਧਾ ਘੰਟਾ ਹੋ ਗਿਆ ਸੂਈ ਨੂੰ। ਠੀਕ, ਤੋਰੋ ਬਾਈ ਜੀ।
ਹੁਣ ਛਟਾ ਦਿੱਤਾ ਆ।
ਤੇ ਨੀਲੀ ਦੀ ਆ ਗਈ ਆ, ਤੇ ਖੁਰ ਖੁਰ ਕਰ ਲਓ ਚੈੱਕ।
ਪਰ ਸੂਆ ਵੀਰ ਜੀ ਉਹਦੇ ਘਰ ਵਾਲੇ ਕਹਿੰਦੇ ਦੂਜਾ, ਪਰ ਹੁਣ ਅਸੀਂ ਕਿਹਨੂੰ ਤੀਜਾ ਕਰਕੇ ਲਈ ਤੇ ਤੀਜਾ ਪੱਕਾ ਹੋਊਗਾ ਜਿਹੜੀ ਗੱਲ ਆ।
ਹਾਂ, ਤੇ ਤੀਜੇ ਸੂਏ ਹੈਗੀ ਆ।
ਤੀਜੇ ਸੂਏ ਦੇ ਪਰ ਝੋਟੀ ਦੁੱਧ ਕੱਢਦੀ 14-15 ਕਿਲੋ ਇੱਥੋਂ ਲਈ ਡੇਰੇ ਤੋਂ।
ਠੀਕ, ਗਾਂਹ ਗਾਂਹ ਤੋਰੋ, ਖਿੱਚੋ।
ਝੋਟੀ ਪਹਿਲੇ ਸੂਏ ਵੇਖੀ ਸੂਈ, ਉਦੋਂ ਪੈਸੇ ਲਾਏ ਸੀ।
ਠੀਕ ਹੈ, ਖਿੱਚੋ।
ਤੀਜੇ ਸੂਏ ਮਹੀਂ ਬਣਦੀ ਵਿੱਚ ਦੁੱਧ ਤੇ ਹੁੰਦੀ ਆ।
ਸਹੀ ਗੱਲ ਜੀ। ਤੇ ਲੇਵਾ ਲੂਵਾ ਕਰੋ ਚੈੱਕ, ਥਣਾਂ ਦੀ ਕੁਆਲਿਟੀ ਕਰੋ ਚੈੱਕ। ਤੇ ਜਾਂ ਸੂਆ ਬਹੁਤ ਸਾਫ਼ ਆ।
ਪਰ ਮਹੀਂ ਨੂੰ ਜਿਹੜਾ ਥਣ ਲੱਗਾ ਨਾ,
ਲਾਇਓ ਲਾਇਓ। ਸਹੀ ਗੱਲ, ਥਣ ਪੂਰਾ ਲੱਗਾ ਬਾਬਾ, ਕਿਹੜਾ ਥਣ ਲੱਗਾ ਆ?
ਇਹ ਵਧੀਆ ਵੀ ਜੀ, ਨੋਕ ਵਾਲਾ ਥਣ ਵਧੀਆ, ਸਹੀ ਨੋਕ ਨੂੰ ਕਹਿੰਦੇ ਉਹ ਆ।
ਵਧੀਆ ਨੋਕ ਵਾਲਾ। ਠੀਕ ਜੀ।
ਹਾਂਜੀ।
ਕੁਆਲਿਟੀ ਵਾਲੀ ਮਹੀਂ ਆ, ਪਿਓਰ ਨੀਲੀ ਦੀ, ਲੱਗੀ,
ਠੀਕ ਠੀਕ ਹੈ। ਠੀਕ ਜੀ, ਇਹ ਵੀ ਥੋੜ੍ਹੀ ਲੱਗੀ ਆ।
ਫੁੱਲ ਕੁਆਲਿਟੀ ਵਾਲੀ ਮਹੀਂ ਆ ਅਸਲ।
ਠੀਕ ਜੀ। ਲੈ ਲੈ,
ਚੱਲ ਚੱਲ ਚੱਲ।
ਉਹ ਜਿਹੜੀ ਕਰੀ ਉਹਦੇ ਕਾਲਿਆਂ ਨੂੰ
ਖਿੱਚੋ ਖਿੱਚੋ, ਸਾਈਡ ਤੇ ਕਰੋ ਨਾ,
ਜਿਹੜੀ ਗਾਂ ਕਰ
ਖਿੱਚੋ ਖਿੱਚੋ, ਡਰਦੀ ਕੈਮਰੇ।
ਪਿਓਰ ਕੁਆਲਿਟੀ ਵਾਲੀ ਝੋਟੀ ਆ ਵੀਰ,
ਤੇ ਚੱਡਾ ਜੁੜਾ ਕਰੋ ਚੈੱਕ, ਕੁਆਲਿਟੀ ਥਣਾਂ ਦੀ ਕੁਆਲਿਟੀ ਪੂਰੀ ਕਮਾਲ ਲੱਗੀ ਆ। ਤੇ ਤਾਜ਼ੀ ਸੂਈ ਆ, ਹਜੇ ਜੇਰ ਪਾਉਣੀ ਆ।
ਦੁੱਧ ਕੱਢ ਦੂਗੀ ਝੋਟੀ, ਦੁੱਧ ਕੱਢੂ ਝੋਟੀ 13-14 ਕਿਲੋ, ਪਰ 12 ਕਿਲੋ ਦੀ ਝੋਟੀ ਦੀ ਗਾਰੰਟੀ ਹੋਊਗੀ ਝੋਟੀ।
ਹਾਂਜੀ, 12 ਕਿਲੋ ਪੂਰੀ ਗਰੰਟੀ।
ਪਰ ਇਹ ਆ ਵੀ ਝੋਟੀ ਜਿਹੜਾ ਜੁਗਾੜ ਲੱਗਾ ਨਾ, ਇਹ ਵਿਰਲੀ ਨੂੰ ਲੱਗਦਾ ਜੇ ਕਿਸੇ।
ਠੀਕ, ਹਾਂ ਸਹੀ ਗੱਲ, ਮੇਰੇ ਲਈ ਲੱਗਦਾ ਜੋਰ ਲੱਗਾ ਇਹਨੂੰ ਲੱਗਣਾ। ਠੀਕ ਜੀ ਭਾਈ, ਪੂਰੀ ਤਗੜੀ ਕੁਆਲਿਟੀ ਆ ਤੇ।
ਮੁੱਲ ਭਾਵੇਂ ਜੋ ਮਰਜ਼ੀ ਮਹੀਂ ਦਾ ਕਰੀਏ,
ਹਾਂਜੀ
ਬਿਲਕੁਲ ਜਾਇਜ਼ ਜਿਹੜੀ ਮਹੀਂ ਦੇਣੀ ਆ ਜਾਇਜ਼ ਮੁੱਲ ਕਰੀਏ 95, 90,000, 90,000 ਦੀ ਮਹੀਂ ਦੇਣੀ।
ਹਾਂਜੀ, ਸਹੀ ਗੱਲ ਜੀ। ਹਾਂ ਹਾਂ, 90,000 ਦੀ।
ਇਹ ਵੀ ਪੰਜ ਹੀ ਛੋਟ ਕਰਨੀ ਆ
ਪੰਜ।
ਪੰਜ ਫੰਕਸ਼ਨ
ਆ ਢਿੰਗਰੀਆਂ ਕਰਦੀ ਹਜ਼ਾਰ 2000 ਕੰਮ ਹੀ ਮੈਂ ਸਿੱਧਾ ਕਰਦਾ ਕੰਮ।
ਅੱਛਾ ਅੱਛਾ, ਨਹੀਂ
ਆਹੋ
ਅੱਜ ਢਿੰਗ ਭਾਵੇਂ ਗਾਲਾਂ ਕੱਢੇ ਭਾਵੇਂ ਆ ਗਈ।
ਬਾਈ ਢਿੰਗ ਬਾਈ।
ਆਹ ਗੁੱਸਾ ਕਰੇ ਮੇਰੀ ਗੱਲ ਦਾ ਹੀ ਕਰਤਾ ਕੰਮ ਲੋਕ।
ਅੱਛਾ ਅੱਛਾ, ਢਿੰਗ ਬਾਈ ਵਾਰ ਪੂਰੀ ਹੱਥ ਕਰਾਉਂਦਾ ਤੇ।
ਹਾਂ
ਠੀਕ ਹੈ।
ਤੇ ਬਿਲਕੁਲ ਜਾਇਜ਼ ਵੀਰ ਜੀ, 85,000 ਦੀ ਹਾਂ ਨਾ ਝੋਟੀ ਦੇਣੀ ਆ, ਪਰ ਝੋਟੀ ਆ ਜਿਹਨੂੰ ਕਹਿੰਦੇ ਅਸਲ ਚੀਜ਼,
ਅੱਛਾ ਠੀਕ ਹੈ, 85,000 ਦੀ ਹਾਂ ਨਾ ਹੀ ਝੋਟੀ ਦੇਣੀ ਪਾਈ, ਤਾਜੀ ਸੂਈ ਆ, ਜੇਰ ਪਾਉਣ ਵਾਲੀ ਆ। ਤਾਂ ਵਧੀਆ ਬੁੱਥੀ ਬਾਥੀ ਕਰ ਲਓ ਚੈੱਕ, ਪੂਰੀ ਠੰਡੀ ਸੀਲ ਆ ਤੇ ਵਧੀਆ ਕੁਆਲਿਟੀ ਵਾਲੀ ਝੋਟੀ।
ਤੇ ਠੰਡੀ ਸੀ
ਤੇ 85,000 ਦੀ ਹਾਂ 85 ਦੇਣੀ ਆ।
ਜੀ ਅੱਜ ਬਹੁਤੀ ਵੱਡੀ ਦਾ
ਹਾਂ ਸਹੀ ਗੱਲ ਜੇ ਕਰੀਆਂ ਹਿਸਾਬ ਨਾਲ। ਤੇ ਤਿੰਨ ਹੀ ਪਸ਼ੂ ਬਾਈ ਕੋਲ ਬਹੁਤ ਠੰਡੇ ਸੀਲ ਝੋਟੀਆਂ ਬਾਈ ਕੋਲ ਆ, ਵੱਡੀਆਂ ਝੋਟੀਆਂ ਕੁਆਲਿਟੀ ਨਿੱਕੀਆਂ ਝੋਟੀਆਂ ਕੁਆਲਿਟੀਆਂ।
ਬਿਲਕੁਲ ਜਾਇਜ਼ ਹੈ। ਇੱਕ 10 ਵਾਲੀ ਝੋਟੀ ਦੇ ਫੇਰ ਦਾ ਨੀ ਚਾਹ ਬਾਹੂ ਪਹਿਲਾਂ ਕਹਿੰਦਾ।
ਸਹੀ ਗੱਲ ਜੀ, ਸਹੀ ਗੱਲ, ਸਹੀ ਗੱਲ। ਹਾਂ, ਪੂਰੀ ਵਧੀਆ ਝੋਟੀ ਆ ਨਜ਼ਾਰੇ ਵਾਲੀ।
ਕੁਆਲਿਟੀ ਵਾਲੀ ਕੋਈ ਚੰਗੀ ਸੇਵਾ ਕਰੇ ਝੋਟੀ, ਆਉਣ ਵਾਲੇ ਸਮੇਂ ਫੇਰ 2 ਇੰਚ ਦੀ ਝੋਟੀ ਬਣਨ ਵਾਲੀ ਆ।
ਤੇ ਸਹੀ ਗੱਲ, ਪੂਰੀ ਝੋਟੀ ਪਿੱਠ ਪੂੜਾ ਕਾਇਮ ਆ।
ਕਿੱਡੀ ਝੋਟੀ ਦਸ ਸੂਏ ਚਾਰ
ਹਾਂ ਠੀਕ, ਹਾਂ।
ਤੋਂ ਵੱਧ
ਹਾਂਜੀ ਹਾਂਜੀ।
ਸਬਸਕ੍ਰਾਈਬ ਕਰੋ, ਸਭ ਭਰਾ ਨੂੰ ਵਧਾਓ,
ਠੀਕ ਹੈ।
ਮੇਰੀ ਵੀਡੀਓ ਪਹੁੰਚ ਸਕੇ, ਕਮੈਂਟ ਵਧੀਆ ਵਧੀਆ ਕਰਿਆ ਕਰੋ।
ਹਾਂਜੀ ਹਾਂਜੀ।
ਹਾਂਜੀ, ਚਲੋ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਠੀਕ।
ਫੋਨ ਨੰਬਰ ਆਪਣਾ ਹੈਗਾ 84407053।
ਹਾਂਜੀ।
ਨਾਮ ਮਾਣਾ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਜੀ, ਸਤਿ ਸ਼੍ਰੀ ਅਕਾਲ।